ਲਓ ਵੀ ਦੋਸਤੋ, ਇਹ ਹੈਗਾ ਵਾ ਹੋਸ਼ਿਆਰਪੁਰ ਤੇ ਇਹ ਹਾਲਾਤ ਦੇਖ ਕੇ ਕਹਿਣਾ ਪਵੇਗਾ ਕਿ ਦੇਖ ਤੇਰੇ ਇਨਸਾਨ ਕੀ ਕਿਆ ਹਾਲਤ ਹੋ ਗਈ ਭਗਵਾਨ, ਕਿਤਨਾ ਬਦਲ ਗਿਆ ਇਨਸਾਨ, ਕਿਤਨਾ ਬਦਲ ਗਿਆ ਇਨਸਾਨ। ਨਾ ਕਿਸੀ ਕੀ ਚਿੰਤਾ ਇਸਕੋ, ਨਾ ਕੋਈ ਸ਼ਰਮ ਹਯਾ, ਕਿਤਨਾ ਬਦਲ ਗਿਆ ਇਨਸਾਨ, ਕਿਤਨਾ ਬਦਲ ਗਿਆ ਇਨਸਾਨ। ਦੇਖੋ, ਜੋ ਹਾਲਾਤ ਇਹਨੇ ਬਣਾ ਰੱਖੇ ਆ, ਇਹ ਆਪਣੇ ਵੀ ਸੱਟ ਚੋਟ ਲਗਵਾ ਸਕਦਾ ਤੇ ਰਾਹ ਚੱਲਦਾ ਕਿਸੇ ਵੀ ਵਿਅਕਤੀ ਨੂੰ ਇਹ ਫੱਟੜ ਕਰ ਸਕਦਾ ਹੈਗਾ। ਤੇ ਭਾਈ, ਇਹੋ ਜਿਹੇ ਲੋਕਾਂ ਦੇ ਸਖਤ ਚਲਾਨ ਤਾਂ ਜ਼ਰੂਰੀ ਆ। ਲਓ ਫਿਰ ਸੁਣੋ ਹੁਣ ਗੱਲਬਾਤ।
ਇਹ ਅੱਜ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਸੀ, ਜਿਹਦੇ ਉੱਪਰ ਦੋ ਵਿਅਕਤੀ ਬੈਠੇ, ਜਿਹਦੇ ਪਿੱਛੇ ਦ- ਵਿਅਕਤੀ ਬੈਠਾ ਸੀ, ਉਹਨੇ ਦਰਵਾਜ਼ਾ ਰੱਖਿਆ ਸੀ ਪਿਛਲੀ ਸੀਟ ਦੇ ਉੱਪਰ ਤੇ ਉਹਦੇ ਉੱਪਰ ਉਹ ਵਿਅਕਤੀ ਬੈਠਾ ਸੀਗਾ। ਇਹ ਕਿਸੇ ਟਾਈਮ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਹੋ ਸਕਦੀ ਸੀ। ਜਦੋਂ ਵੀਡੀਓ ਦੇਖੀ, ਅਸੀਂ ਉਹਦਾ ਨੰਬਰ ਜਿਹੜਾ ਉਹ ਕੈਪਚਰ ਕਰਕੇ ਤੇ ਚਲਾਨ ਉਸ ਵਿਅਕਤੀ ਦਾ ਕੱਟ ਦਿੱਤਾ, ਜਦ ਕਿ ਇਹ ਵਿਅਕਤੀ ਦਾ ਜਿਹੜਾ ਐਡਰੈਸ ਹੈ, ਇਹ ਡਿਸਟ੍ਰਿਕਟ ਤਰਨਤਾਰਨ ਦਾ ਆਇਆ। ਇਹ ਚਲਾਨ ਉਹਦਾ ਕੱਟ ਦਿੱਤਾ। ਉਸ ਵਿਅਕਤੀ ਨੂੰ ਨਹੀਂ ਪਤਾ ਕਿ ਮੇਰਾ ਚਲਾਨ ਜਿਹੜਾ ਕੱਟਿਆ ਗਿਆ। ਹੁਣ ਜਦੋਂ ਉਹਦੀ ਸਰਵਿਸ ਕਰਾਉਣ ਜਾਣਗੇ ਜਾਂ ਉਹ ਕਿਤੇ ਅੱਗੇ ਕਿਸੇ ਨੂੰ ਵੇਚਣਗੇ ਜਾਂ ਉਹਨੂੰ ਕੰਪਿਊਟਰ ਦੇ ਵਿੱਚ ਉਹਦਾ ਬਾਇਓਡਾਟਾ ਪਾ ਕੇ ਸਾਰਾ ਚੈੱਕ ਕਰਨਗੇ, ਤੇ ਇਹ ਵਾਲਾ ਜਿਹੜਾ ਗਿਫਟ ਹੈ, ਇਹ ਉਹਨਾਂ ਨੂੰ ਵਿੱਚ ਨਜ਼ਰ ਆਏਗਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਕੋਈ ਵੀ ਵਿਅਕਤੀ ਜਿਹੜਾ ਟ੍ਰੈਫਿਕ ਰੂਲ ਦੀ ਜਿਹੜੀ ਹੈ ਵਾਇਲੇਸ਼ਨ ਹੈ, ਉਹ ਨਾ ਕਰੇ। ਆਰਾਮ ਦੇ ਨਾਲ ਜਿਹੜੀ ਆਪਣੀ ਜ਼ਿੰਦਗੀ ਹੈ ਜੀਓ। ਇਹ ਗਿਫਟ ਆਉਂਦਾ ਤਿਆਰ ਹੈ। Thank you.
ਜਦੋਂ ਸਾਡੇ ਕੋਲ ਇਸ ਵਕਤ ਨਹੀਂ ਹੈਗਾ ਬੰਦਾ, ਫਿਰ ਵੀ ਚਲਾਨ ਕੱਟ ਦਿੱਤਾ ਹੈ, ਕਿੱਦਾਂ?
ਹਾਂਜੀ। ਬਿਲਕੁਲ ਜੀ, ਇਹਦੇ ਵਿੱਚ ਈ ਚਲਾਨ ਵਿੱਚ ਜਿਹੜੀ ਮਸ਼ੀਨ ਹੈ, ਇਹਦੇ ਵਿੱਚ ਆਪਸ਼ਨ ਹੈਗੀ ਹੈ। ਜਦੋਂ ਵਹੀਕਲ ਦਾ ਨੰਬਰ ਆ ਜਾਂਦਾ ਹੈ, ਅਸੀਂ ਉਹ ਸਾਰਾ ਬਾਇਓਡਾਟਾ ਉਹਦਾ ਕੱਢ ਲੈਂਦੇ ਆ। ਉਹ ਕੱਢ ਕੇ ਫਿਰ ਅਸੀਂ ਮੌਕੇ ਤੇ ਚਲਾਨ ਕਰ ਦਿੰਦੇ ਆ। ਇਹ ਜੋ ਉਹਨਾਂ ਦਾ ਐਡਰੈਸ ਹੈ, ਉਸ ਐਡਰੈਸ ਤੇ ਮੁ- ਜਿਹੜਾ ਉਹਨਾਂ ਦੇ ਦਿੱਤਾ ਐਡਰੈਸ, ਮਾਨਯੋਗ ਆਰਟੀਓ ਸਾਹਿਬ ਦੇ ਦਫ਼ਤਰ ਦਿੱਤਾ ਹੈ, ਤੇ ਉਹਦੇ ਵਿੱਚ ਉਹ- ਉਹਨਾਂ ਘਰ ਜਿਹੜਾ ਸੈਂਡ ਹੋ ਜਾਂਦਾ ਹੈ।
ਆਨਲਾਈਨ ਚਲਾਨ ਸ਼ੁਰੂ ਹੋ ਗਿਆ?
ਆਨਲਾਈਨ ਚ ਇਹ ਬੜੇ ਚਿਰ ਦੇ ਸ਼ੁਰੂ ਹੈ ਜੀ, ਪਰ ਅਸੀਂ ਹੁਣ ਇਸ ਚੀਜ਼ ਨੂੰ ਹੋਰ ਲੋਕਾਂ ਨੂੰ ਅਵੇਅਰਨੈਸ ਕਰਨ ਵਾਸਤੇ ਇਹ ਡੈਮੋ ਜਿਹੜਾ ਕਰਕੇ ਦਿਖਾ ਰਹੇ ਹਾਂ, ਤਾਂ ਜੋ ਸਾਡਾ ਕੋਈ ਵੀਰ ਇਹੋ ਜਿਹੀ ਗਲਤੀ ਜਿਹੜੀ ਕਰ ਨਾ ਬੈਠੇ। ਔਰ ਵੀਡੀਓ ਚੱਲੀ ਹੈ, ਮੈਨੂੰ ਉਮੀਦ ਹੈ ਵੀ ਅਹ, ਇਹ ਇੱਕ ਘੰਟਾ ਹੋ ਗਿਆ ਕਿ ਡੇਢ ਘੰਟਾ ਹੋ ਗਿਆ, ਲਗਭਗ ਡੇਢ ਘੰਟਾ ਹੋ ਗਿਆ। ਇਸ ਤੋਂ ਡੇਢ ਘੰਟੇ ਵਿੱਚ ਚਲਾਨ ਜਿਹੜਾ ਉਹਦਾ ਕੱਟ ਦਿੱਤਾ। ਪਲੀਜ਼ ਪੁਲਿਸ ਨੂੰ ਕੋਆਪਰੇਟ ਕਰੋ, ਪੁਲਿਸ ਹਮੇਸ਼ਾ ਤੁਹਾਡੇ ਨਾਲ ਹੈ। Thank you ਜੀ।